ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੱਘੀ ਗੋਦ ਵਿੱਚ ਜੁੜ ਬੈਠੀ ਸੰਗਤ, ਆਓ ਗੱਜ ਵੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਰਦਾ ਹੋਏ ਮੁਰੀਦ ਸੋਏ, ਕੋ ਵਿਰਲਾ ਗੁਰ ਗੋਰ ਸਮਾਵੈ। ਭਾਈ ਗੁਰਦਾਸ ਜੀ, ਭਾਈ ਗੁਰਦਾਸ ਜੀ ਕਹਿੰਦੇ ਕੋਈ ਵਿਰਲਾ ਹੈ ਜਿਹਨੂੰ ਗੁਰੂ ਦੀ ਕਬਰ ਨਸੀਬ ਹੁੰਦੀ ਹੈ, ਕੋਈ ਵਿਰਲਾ। ਅਵਤਾਰ ਸਿੰਘ ਖੰਡਾ ਆਪਣੇ ਕੰਮ ਕਰਕੇ, ਆਪਣੀ ਲਗਨ ਕਰਕੇ, ਜਿੱਥੇ ਤੱਕ ਉਹਨੇ ਸੰਗਤਾਂ 'ਚ ਆਪਣੀ ਥਾਂ ਬਣਾਈ ਬਣਾਈ। ਪਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ, ਜਿਹੜੀ ਸਭ ਤੋਂ ਵੱਡੀ ਐਫਰਮੇਸ਼ਨ ਮਿਲਦੀ ਹੈ ਨਾ ਤੁਹਾਨੂੰ ਆਪਣੇ ਕੰਮ ਕਰਨ ਦੀ, ਉਹ ਪਤਾ ਕਿੱਥੋਂ ਮਿਲਦੀ ਹੈ? ਜਦੋਂ ਤੁਸੀਂ ਦੁਸ਼ਮਣ ਦੀ ਅੱਖ ਦੇ ਵਿੱਚ ਰੜਕਦੇ ਹੋ। ਅਵਤਾਰ ਸਿੰਘ ਖੰਡਾ ਇੰਨਾ ਰੜਕਦਾ ਸੀ ਉਹਨਾਂ ਦੀ ਅੱਖ ਵਿੱਚ, ਦਿਨ ਰਾਤ ਇਹ ਉਹਦੇ ਤੇ ਸਟੋਰੀਆਂ ਚਲਾਉਂਦੇ ਸੀ। ਕੀ ਕੀ ਸਟੋਰੀਆਂ ਚਲਾਉਂਦੇ ਸੀ ਜੀ? ਫਲਾਣੀ ਜਥੇਬੰਦੀ ਦਾ ਮੁਖੀ, ਬੰਬ ਮੇਕਿੰਗ ਐਕਸਪਰਟ, ਅੱਤਵਾਦੀ ਦਾ ਪੁੱਤ ਅੱਤਵਾਦੀ, ਇਹ ਸਾਰੀਆਂ ਸਟੋਰੀਆਂ ਚਲਾਉਂਦੇ ਸੀ। ਤੇ ਫਿਰ ਹੁਣ ਸਾਨੂੰ ਕਹਿੰਦੇ ਵੀ ਨਹੀਂ, ਇਹ ਏ ਐਮ ਐਲ ਦੇ ਨਾਲ ਮਰ ਗਿਆ, ਇਹ ਲੁਕੀਮੀਆ ਦੇ ਨਾਲ ਮਰ ਗਏ। ਕਿੱਦਾਂ ਹੋ ਸਕਦਾ? ਯੂਜੂਅਲ ਸਸਪੈਕਟ ਕਨਸੈਪਟ ਬੜਾ ਈਜ਼ੀ ਹੈ। ਜਿਹੜਾ ਬੰਦਾ ਤੁਹਾਡੇ ਮਗਰ ਲੱਗਿਆ ਹੋਇਆ ਕਿੰਨੇ ਸਾਲਾਂ ਤੋਂ, ਤੇ ਅਸੀਂ ਕਹੀਏ ਵੀ ਜੋ ਐਵੇਂ ਦੀਪ ਸਿੱਧੂ ਕਿਹਾ ਕਰਦਾ ਸੀ, ਜੇ ਮੈਂ ਰਾਹ ਚੱਲਦੇ ਮਰ ਜਾਵਾਂ ਤੇ ਤੁਹਾਨੂੰ ਪਤਾ ਨਹੀਂ ਲੱਗ ਜੂਗਾ ਵੀ ਮੈਨੂੰ ਕਿੰਨੇ ਮਾਰਿਆ। ਸੋ ਜਿਹੜੀ ਗੱਲ ਇੱਥੇ ਜਸ ਭਾਜੀ ਨੇ ਬੜੇ ਵਿਸਥਾਰ ਨਾਲ ਕੀਤੀ ਹੈ, ਪਰ ਮੈਂ ਜਸਟ ਉਹਨੂੰ ਹੀ ਥੋੜਾ ਜਿਹਾ ਹੋਰ ਕੁਰੇਦਣਾ। ਹਿੰਦੁਸਤਾਨ ਨੇ ਬੜੀਆਂ ਜੰਗਾਂ ਲੜੀਆਂ ਪਾਕਿਸਤਾਨ ਨਾਲ, ਤੇ ਅਕਸਰ ਸਾਰੀ ਦੁਨੀਆ 'ਚ ਮਸ਼ਹੂਰ ਹੈ ਵੀ ਸਭ ਤੋਂ ਵੱਡਾ ਦੁਸ਼ਮਣ ਹਿੰਦੁਸਤਾਨ ਦਾ ਪਾਕਿਸਤਾਨ। ਤੇ ਜਿੰਨੀਆਂ ਵੀ ਜੰਗਾਂ ਹੋਈਆਂ ਨਾ ਖਾਲਸਾ ਜੀ, ਜਿੰਨੇ ਪਾਕਿਸਤਾਨ ਦੇ ਕੋਈ ਦੁਸ਼ਮਣ ਮਰੇ ਇਹਨਾਂ ਤੋਂ, ਉਹਨਾਂ ਦੀਆਂ ਲਾਸ਼ਾਂ ਇਹਨਾਂ ਨੇ ਫਿਰ ਪਾਕਿਸਤਾਨ ਭੇਜੀਆਂ ਸਤਕਾਰ ਸਹਿਤ। ਪਰ ਸਾਡਾ ਅਵਤਾਰ ਸਿੰਘ ਖੰਡਾ ਨਾ ਮਾਂ ਨੂੰ ਇੱਥੇ ਆਣ ਦਿੱਤਾ ਤੇ ਨਾ ਹੀ ਉਹਦੇ ਪੰਜ ਭੂਤਕ ਸਰੀਰ ਨੂੰ ਉੱਥੇ ਜਾਣ ਦਿੱਤਾ। ਇਹ ਤੋਂ ਕੀ ਪਤਾ ਲੱਗਦਾ ਕਿ ਦੁਸ਼ਮਣੀ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ, ਇਹ ਤੇ ਇੰਟਰਨੈਸ਼ਨਲ ਕਾਨੂੰਨ ਵੀ ਕਹਿੰਦਾ ਨਾ, ਇਹ ਤਾਂ ਵਾਰ ਦਾ ਕਾਨੂੰਨ ਕਹਿੰਦਾ ਕਿ it's a war crime ਕਿ ਜੇ ਤੁਸੀਂ ਬੰਦੇ ਦੀ ਬਾਡੀ ਨਾ ਦਿਓ ਉਹਦੇ ਘਰਦਿਆਂ ਨੂੰ। ਤੇ ਤੁਹਾਨੂੰ ਇੱਕ ਗੱਲ ਠਾਣ ਲੈਣੀ ਚਾਹੀਦੀ, ਇੱਕ ਗੱਲ ਦਾ ਇੱਧਰੋਂ ਅਕੀਦਾ ਕਰਕੇ ਜਾਇਓ, ਹਿੰਦੁਸਤਾਨ ਦਾ ਸਭ ਤੋਂ ਪਹਿਲਾ ਦੁਸ਼ਮਣ ਤੁਸੀਂ ਸਿੱਖ ਹੋ। ਇਹ ਗੱਲ ਨੂੰ ਯਾਦ ਰੱਖੀਏ ਆਪਾਂ, ਇਹਦੇ ਵਿੱਚ ਕੋਈ ਦੋ ਰਾਏ ਨਾ ਰੱਖੀਏ। ਉਹਦੀ ਉਹਦਾ ਪੰਜ ਭੂਤਕ ਸਰੀਰ ਇੱਥੇ ਮਹੀਨਿਆਂ ਬੱਧੀ, ਮੈਨੂੰ ਮਾਫ ਕਰਨਾ, ਮੋਰਚਰੀ 'ਚ ਪੈਂਦਾ ਰਿਹਾ। ਜਿਨ੍ਹਾਂ ਨੇ ਉਹਦੇ ਅੰਤਮ ਸਰੀਰ ਦੇ ਦਰਸ਼ਨ ਕੀਤੇ, ਦੇਖਿਆ ਕਿਦਾਂ ਕਾਲਾ ਪਿਆ ਸੁੱਕ ਗਿਆ ਸੀ ਸਰੀਰ, ਕਿਉਂਕਿ ਮਹੀਨਿਆਂ ਬੱਧੀ ਪਿਆ ਹੋਇਆ ਸੀ। ਇਹੀ ਸੋਚਦੇ ਰਹੇ ਕਦੋਂ ਮਾਂ ਆਏਗੀ, ਭੈਣ ਜੀ ਆਣਗੇ, ਜਾਂ ਇਸ ਸਰੀਰ ਨੂੰ ਉੱਥੇ ਲੈ ਕੇ ਜਾਇਆ ਜਾਏਗਾ। ਤੁਸੀਂ ਭੁੱਲਿਓ ਨਾ, ਨਾ ਅਸੀਂ ਇੱਥੇ ਦੀ ਸਰਕਾਰ ਨੂੰ ਮਾਫ ਕਰਦੇ ਹਾਂ ਜਿਨ੍ਹਾਂ ਨੇ ਉਹ ਮਾਂ ਤੇ ਭੈਣ ਨੂੰ ਇੱਥੇ ਆਣ ਨਹੀਂ ਦਿੱਤਾ, ਤੇ ਨਾ ਹੀ ਉੱਥੇ ਦੀ ਸਰਕਾਰ ਨੂੰ ਮਾਫ ਕਰਦੇ ਹਾਂ। ਜਦੋਂ ਬਾਡੀ ਭੇਜਣੀ ਸੀ ਉੱਥੇ ਵੀ ਗੱਲ ਤੁਰੀ ਸੀ ਨਾ ਵੀ ਬਾਡੀ ਉੱਥੇ ਭੇਜੀ ਜਾਵੇ, ਤੇ ਇਹਨਾਂ ਨੇ ਉਦੋਂ ਜਵਾਬ ਦਿੱਤਾ ਵੀ ਸਾਡੇ ਰਿਕਾਰਡ 'ਚ ਇਹੋ ਜਿਹਾ ਕੋਈ ਬੰਦਾ ਹੈ ਹੀ ਨਹੀਂ, ਐਗਜ਼ਿਸਟ ਹੀ ਨਹੀਂ ਕਰਦਾ। ਸਾਰੀ ਜ਼ਿੰਦਗੀ ਲੱਗੇ ਰਹੇ ਉਹਦੇ ਖਿਲਾਫ ਪ੍ਰਚਾਰ ਕਰਨ, ਫਲਾਣੇ ਦਾ ਸ਼ਹੀਦ ਦਾ ਪੁੱਤਰ ਸਾਡੇ ਲਈ ਇਹ ਕੀਤਾ, ਇਹ ਕੀਤਾ। ਇਹ ਇੰਨੀ ਕਮਜ਼ਰਫੀ ਹੈ ਇਹਨਾਂ ਦੀ। ਤੁਸੀਂ ਇਹ ਗੱਲਾਂ ਨੂੰ ਯਾਦ ਰੱਖਿਓ, ਚੇਤੇ ਭੁੱਲਿਓ ਨਾ। ਅੱਜ ਗੱਲ ਹੋਈ ਹੈ ਇੱਥੋਂ ਅਸੀਂ ਕੀ ਕਰਨਾ ਇਹਨਾਂ ਵਾਸਤੇ, ਤੇ ਸਭ ਤੋਂ ਪਹਿਲੀ ਗੱਲ ਹੋਈ ਹੈ ਜੀ ਸ਼ਹੀਦ ਕੌਣ ਹੈ। ਜੇ ਤੁਸੀਂ ਸ਼ਹੀਦ ਵੇਖਣਾ ਨਾ ਕੌਣ ਹੈ, ਮੈਂ ਬਹੁਤੀ ਲੰਬੀ ਚੌੜੀ ਡੈਫੀਨੇਸ਼ਨ 'ਚ ਨਹੀਂ ਜਾਣਾ, ਪਰ ਭਾਈ ਗੁਰਦਾਸ ਜੀ ਨੇ ਤੁਹਾਨੂੰ ਸ਼ਹੀਦ ਦੀ ਡੈਫੀਨੇਸ਼ਨ ਕਲੀਅਰ ਕਰ ਦਿੱਤੀ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਣਾ। ਕੀ ਅਵਤਾਰ ਸਿੰਘ ਖੰਡਾ ਇਸ ਡੈਫੀਨੇਸ਼ਨ ਤੇ ਖਰਾ ਉਤਰਦਾ? ਨਾ ਉਹਨੂੰ ਨੀਂਦ ਦਾ, ਨਾ ਉਹਨੂੰ ਪਿਆਸ ਦਾ, ਨਾ ਉਹਨੂੰ ਭੁੱਖ ਦਾ ਕੋਈ ਨਹੀਂ ਸੀ, ਬਸ ਕਹਿੰਦਾ ਮੈਂ ਕੰਮ ਕਰਨਾ ਕੌਮ ਲਈ। ਤੇ ਅੰਤ ਤੇ ਨਾ ਭਾਈ ਗੁਰਦਾਸ ਜੀ ਇੱਕ ਬੜੀ ਸੋਹਣੀ ਗੱਲ ਕਹਿੰਦੇ, ਹੁਣ ਕਹਿੰਦੇ ਵੀ ਅਸੀਂ ਕਿੱਦਾਂ ਕਦਰ ਪਾਣੀ ਹੈ। ਅੰਤ ਤੇ ਆਉਂਦਾ ਚੰਨ ਚੰਦ ਮੁਬਾਰਕ ਈਦ ਪੁੱਗ ਖਲੋਵਣ। ਜਿਸ ਤਰ੍ਹਾਂ ਇੱਕ ਮੁਸਲਮਾਨ ਲਈ ਈਦ ਦਾ ਚੰਦ ਹੁੰਦਾ ਨਾ, ਈਦ ਦੇ ਚੰਦ ਦੀ ਮੁਸਲਮਾਨ ਲਈ ਕੀ ਇੰਪੋਰਟੈਂਸ ਹੈ? ਇਕੱਤੀ ਦਿਨ ਰੋਜ਼ੇ ਰੱਖ ਕੇ ਆਪਣਾ ਰੋਜ਼ਾ ਖੋਲਦਾ ਉਸ ਚੰਦ ਨੂੰ ਦੇਖ ਕੇ। ਭਾਈ ਗੁਰਦਾਸ ਜੀ ਕਹਿੰਦੇ ਸ਼ਹੀਦ ਉੱਦਾਂ ਦਾ ਹੋਣਾ ਚਾਹੀਦਾ ਕੌਮ 'ਚ, ਇੰਨੀ ਇੰਪੋਰਟੈਂਸ ਹੋਣੀ ਚਾਹੀਦੀ ਹੈ ਸ਼ਹੀਦ ਦੀ ਉਸ ਈਦ ਦੇ ਚੰਦ ਵਾਂਗੂ। ਤੇ ਇੱਕ ਗੱਲ ਪੱਕੀ ਹੈ, ਇੱਥੇ ਮਹਾਰਾਜ ਦੀ ਹਜ਼ੂਰੀ 'ਚ ਕਹਿੰਦੇ ਆ, ਅਵਤਾਰ ਸਿੰਘ ਖੰਡਾ ਅਸੀਂ ਲੋਕਾਂ ਦੇ ਜ਼ਿਹਨ ਨੂੰ ਭੁੱਲਣ ਨਹੀਂ ਦੇਣਾ। ਇਹ ਕਾਇਮ ਰਹੇਗਾ, ਇਹਦੀ ਲੈਗੇਸੀ ਕਾਇਮ ਰਹੇਗੀ, ਅਸੀਂ ਸਾਰਿਆਂ ਨੇ ਇਹਨੂੰ ਅੱਗੇ ਲੈ ਕੇ ਜਾਣਾ ਹੈ। ਬਹੁਤੇ ਸਾਡੇ ਵੀਰਾਂ ਨੇ ਬਹੁਤ ਡੀਟੇਲ 'ਚ ਗੱਲ ਕੀਤੀ, ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਤੁਹਾਨੂੰ ਸਿਰਫ ਇੱਕ ਵਾਕਿਆਤ ਸਾਂਝੇ ਕਰਨਾ। ਅੱਜ ਤੋਂ ਚਾਰ ਹਫ਼ਤੇ ਪਹਿਲੇ ਸਾਨੂੰ United Nation Human Right Commission ਦੇ ਵਿੱਚ ਬਹਿਣ ਦਾ ਮੌਕਾ ਮਿਲਿਆ। ਹਿੰਦੁਸਤਾਨ ਦਾ ਰਿਵਿਊ ਸੀ ਹਿਊਮਨ ਰਾਈਟ ਦਾ ਅਠੱਤੀ ਸਾਲਾਂ ਬਾਅਦ, ਸੈਂਤੀ ਸਾਲ ਡੌਜ ਕਰਦੇ ਰਹੇ, ਨਹੀਂ ਅਸੀਂ ਰਿਵਿਊ ਨਹੀਂ ਕਰਾਉਣਾ, ਅਸੀਂ ਬਹਿਣਾ ਨਹੀਂ। ਮੁੜ ਕੇ ਯੂਨਾਈਟਿਡ ਨੇਸ਼ਨ ਨੇ ਲਾਅ ਚੇਂਜ ਕਰਤਾ, ਕਹਿੰਦੇ ਤੁਸੀਂ ਆਓ ਜਾਂ ਨਾ ਆਓ, ਅਸੀਂ ਤੁਹਾਡਾ ਰਿਵਿਊ ਕਰਕੇ ਰਿਪੋਰਟ ਆਪਣੀ ਪਬਲਿਸ਼ ਪਬਲਿਸ਼ ਕਰ ਦਾਂਗੇ। ਸਾਨੂੰ ਦੋ ਸਾਲ ਲੱਗੇ United Nation Human Right Commission ਦੇ ਨਾਲ, ਕਿਉਂਕਿ ਸਾਡੀ ਜਥੇਬੰਦੀ ਕੋਲ ਈਕੋਸੌਕ ਸਟੇਟਸ ਨਹੀਂ ਹੈਗਾ। ਇਹਦੇ ਵੱਲ ਵੀ ਧਿਆਨ ਦੇਣਾ ਜੀ। ਯੂਨਾਈਟਿਡ ਨੇਸ਼ਨ 'ਚ ਜਸਦੇਵ ਸਿੰਘ ਰਾਏ ਕੋਲ ਈਕੋਸੌਕ ਸਟੇਟਸ ਹੈਗਾ, ਠੀਕ ਹੈ ਜੀ। ਹੋਰ ਕਿਹੜੇ ਡੇਰਾ ਸੱਚੇ ਸੌਦੇ ਦੀ ਐਨਜੀਓ ਕੋਲ ਈਕੋਸੌਕ ਸਟੇਟਸ ਹੈ। ਇਹਨਾਂ ਕੋਲ ਇਹ ਜਿਹੜੇ ਨੇ ਆਪਣੇ ਬਿਆਸ ਵਾਲੇ ਰਾਧਾ ਸਵਾਮੀ, ਇਹਨਾਂ ਦੀ ਇੱਕ ਐਨਜੀਓ ਕੋਲ ਈਕੋਸੌਕ ਸਟੇਟਸ ਹੈ। ਸਾਡੀਆਂ ਜਥੇਬੰਦੀਆਂ ਕਦੋਂ ਪਹੁੰਚਣਗੀਆਂ ਉਸ ਲੈਵਲ ਤੇ? ਖੈਰ, ਅਸੀਂ ਆਰਗਿਊ ਕੀਤਾ ਕਿ ਠੀਕ ਹੈ, ਸਾਡੇ ਕੋਲ ਈਕੋਸੌਕ ਸਟੇਟਸ ਨਹੀਂ, ਅਸੀਂ ਤੁਹਾਨੂੰ ਡੀਟੇਲਡ ਰਿਪੋਰਟ ਦਿੰਨੇ ਆ। ਅਸੀਂ ਅਠੱਤੀ ਪੇਜਾਂ ਦੀ ਰਿਪੋਰਟ ਜ਼ਾਹਿਰ ਕੀਤੀ, ਉਹਨਾਂ ਨੇ ਆਪਣੀ ਵੈਬਸਾਈਟ ਤੇ ਯੂਨਾਈਟਿਡ ਨੇਸ਼ਨ ਨੇ ਪਬਲਿਸ਼ ਕੀਤੀ ਉਹ ਰਿਪੋਰਟ ਤੇ ਸਾਨੂੰ ਬਰਾਬਰ ਦੀ ਸੀਟ ਦਿੱਤੀ। ਇੰਡੀਆ 'ਚ ਕੌਣ ਆਇਆ ਸੀ? ਅਰਦਮ ਬਾਗਚੀ ਆਇਆ ਹੋਇਆ ਸੀ, ਜਿਹੜਾ ਯੂਨਾਈਟਿਡ ਨੇਸ਼ਨ ਨੂੰ ਸਪੋਕਸਮੈਨ ਹੈ ਇੰਡੀਆ ਦਾ, ਥਰਡ ਇਨ ਲਾਈਨ ਹੁੰਦਾ ਰਾਅ ਦੇ ਚੀਫ ਤੋਂ ਇਹ ਜਿਹੜੀ ਪੋਜੀਸ਼ਨ ਹੁੰਦੀ ਹੈ। ਸਾਹਮਣੇ ਬੈਠੇ ਸਨ ਤੇ ਮੈਂ ਤੁਹਾਨੂੰ ਯਕੀਨ ਮੰਨ ਕੇ ਦੱਸ ਸਕਦਾ, ਜਿੰਨੀ ਕੁ ਬੇਇੱਜ਼ਤੀ ਉੱਥੇ ਉਹਨਾਂ ਦੀ ਹੋ ਸਕਦੀ ਸੀ, ਜਿੰਨੀ ਕਰ ਸਕਦੇ ਸੀ, United Nation Human Right Commission ਨੇ ਕੀਤੀ। ਅਸੀਂ ਉੱਥੇ ਜੱਗੀ ਦੀ ਵੀ ਗੱਲ ਕੀਤੀ, ਬੰਦੀ ਸਿੰਘਾਂ ਦੀ ਵੀ ਗੱਲ ਕੀਤੀ, ਉੱਥੇ ਇਹਨਾਂ ਸਾਰੇ ਸ਼ਹੀਦਾਂ ਦੀ ਵੀ ਗੱਲ ਕੀਤੀ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ ਇਹਨਾਂ ਨੇ ਹੁਣੇ-ਹੁਣੇ ਜਿਹੜੇ ਨੇ ਉਹਨਾਂ ਨੂੰ ਜਿਹੜਾ ਸ਼ਹੀਦ ਕੀਤਾ। ਮੇਰਾ ਕਹਿਣ ਤੋਂ ਭਾਵ ਕੀ ਹੈ, ਜਿਹੜੀ ਇਸ ਸਟੇਜ ਤੋਂ ਗੱਲ ਹੋਈ ਹੈ, ਬਾਬਾ ਜੀ ਕੋਈ ਕਿਸੀ ਕੋ ਰਾਜ ਨਾ ਦੇ ਹੈ ਜੋ ਲੈ ਹੈ ਨਿਜ ਬਲ ਸੇ ਲੈ। ਹੁਣ ਨਿਜ ਬਲ ਕੀ ਹੈ? ਤੁਹਾਨੂੰ ਇਹਨਾਂ ਨੂੰ ਹਰ ਜਗ੍ਹਾ ਘੇਰਨਾ ਪੈਣਾ ਹੈ। ਜੇ ਸਿੱਖ ਫੈਡਰੇਸ਼ਨ ਲੌਬੀ ਕਰ ਰਹੀ ਹੈ ਯੂਕੇ ਦੇ ਵਿੱਚ, ਉਹਨਾਂ ਨੂੰ ਕਰਨ ਦਿਓ, ਉਹਨਾਂ ਨੂੰ ਸਪੋਰਟ ਕਰੋ। ਅਸੀਂ ਵੀ ਇੱਕ ਸਿੱਖ ਵੋਟ ਨਾਮਕ ਸੰਸਥਾ ਕੀਤੀ ਸੀ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਅਸੀਂ ਜਿੱਥੇ ਸਿੱਖ ਵੋਟ ਦੀ ਗੱਲ ਕਰਨੀ, ਸਿੱਖ ਮੈਨੀਫੈਸਟੋ ਦੀ ਗੱਲ ਕਰਾਂਗੇ, ਠੋਕ ਕੇ ਕਰਾਂਗੇ। ਇੱਕ ਦੂਜੇ ਦੀ ਮਦਦ ਕਰੋ, ਇੱਕ ਦੂਜੇ ਨੂੰ ਕੱਟੋ ਨਾ। ਜੇ ਕੈਨੇਡਾ 'ਚ ਕੋਈ ਲੌਬੀ ਕਰ ਰਿਹਾ, ਉਹਨੂੰ ਕਰ ਲੈਣ ਦਿਓ। ਕੋਈ ਰੈਫਰੈਂਡਮ ਕਰਦਾ, ਉਹਨੂੰ ਰੈਫਰੈਂਡਮ ਕਰ ਲੈਣ ਦਿਓ। ਕੋਈ ਯੂਨਾਈਟਿਡ ਨੇਸ਼ਨ 'ਚ ਜਾਇਆ, ਯੂਨਾਈਟਿਡ ਨੇਸ਼ਨ 'ਚ ਜਾ ਲੈਣ ਦਿਓ। ਇੱਕ ਦੂਜੇ ਦੇ ਨਾਲ ਥੰਬ ਬਣ ਕੇ ਖੜ ਜਾਓ, ਥੰਬ ਬਣ ਕੇ ਖੜ ਜਾਓ। ਤੇ ਇਹ ਕੋਈ ਕੰਮ ਕੋਈ ਮੇਰਾ ਇੱਕ ਦਾ, ਦੋ ਦਾ, ਤਿੰਨ ਚਾਰ ਜਥੇਬੰਦੀਆਂ ਦਾ ਨਹੀਂ, ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ ਹੈ, ਤੁਹਾਨੂੰ ਸਾਰਿਆਂ ਨੂੰ ਇੱਧਰੋਂ ਤੁਰਨਾ ਪੈਣਾ। ਜਿਸ ਦਿਨ ਤੁਸੀਂ ਯਕੀਨ ਮੰਨੋ, ਜਿਸ ਦਿਨ ਤੁਹਾਡੇ ਮਨ ਦੇ ਵਿੱਚ ਇਹ ਗੱਲ ਕਰ ਗਈ ਨਾ ਘਰ ਕਿ ਇਹ ਕਿਸੇ ਹੋਰ ਮਾਂ ਦਾ ਪੁੱਤ ਨਹੀਂ, ਇਹ ਮੇਰਾ ਪੁੱਤ ਸੀ, ਇਹ ਮੇਰਾ ਭਰਾ ਸੀ, ਕਿ ਪੰਜ ਵੜ ਕਿਸੇ ਹੋਰ ਦਾ ਬਜ਼ੁਰਗ ਨਹੀਂ, ਮੇਰਾ ਬਜ਼ੁਰਗ ਸੀ, ਉਸ ਦਿਨ ਆਪਾਂ ਤੁਰਾਂਗੇ ਇਸ ਕੰਮ ਤੇ। ਤੇ ਇਸ ਕਰਕੇ ਬੇਨਤੀ ਇਹੀ ਹੈ ਕਿ ਜਿਹਨੂੰ ਜਿਹਨੂੰ ਮਹਾਰਾਜ ਨੇ ਜਿਹੜਾ ਜਿਹੜਾ ਗੁਣ ਬਖਸ਼ਿਆ, ਆਓ ਉਹਨਾਂ ਗੁਣਾਂ ਨੂੰ ਅੱਗੇ ਲੈ ਕੇ ਤੁਰੀਏ, ਆਪਣਾ ਇੱਕ ਸਿੱਧਾ ਨਿਸ਼ਾਨਾ ਰੱਖੀਏ। ਇਸ ਸ਼ਖਸ ਨੇ ਖਾਲਿਸਤਾਨ ਦੇ ਭੇਟ ਆਪਣੀ ਸਾਰੀ ਜ਼ਿੰਦਗੀ ਦੇ ਦਿੱਤੀ, ਜਿੰਨੀ ਵੀ ਸੀਗੀ, ਫੁੱਲ ਵਰਗੀ ਜ਼ਿੰਦਗੀ ਸੀ, ਥੋੜੀ ਸੀ ਪਰ ਇਫੈਕਟਿਵ ਸੀ। ਕੋਈ ਕੋਲੋਂ ਲੰਘ ਜਾਂਦਾ ਸੀ, ਇਗਨੋਰ ਨਹੀਂ ਸੀ ਕਰ ਸਕਦਾ। ਛੋਟੇ ਤੋਂ ਲੈ ਕੇ ਵੱਡੇ ਨੂੰ ਪਿਆਰ ਦੇਣਾ, ਸਤਿਕਾਰ ਦੇਣਾ ਔਰ ਕੌਮ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਨਾ ਇਸ ਸ਼ਖਸ ਦਾ ਨਾਂ ਹੈ ਅਵਤਾਰ ਸਿੰਘ ਖੰਡਾ। ਇਹਨਾਂ ਨੂੰ, ਇਹਨਾਂ ਦੇ ਮਾਤਾ ਨੂੰ, ਇਹਨਾਂ ਦੇ ਪਿਤਾ ਨੂੰ, ਸ਼ਹੀਦ ਨੂੰ ਸੌ ਸੌ ਵਾਰੀ ਨਮਨ ਹੈ। ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਦਾ ਕੋਈ ਪੰਜ ਦਰਸ਼ਨ ਪੰਜ ਦਸ ਪਰਸੈਂਟ ਗੁਣ ਸਾਡੇ ਚ ਆ ਜਾਵੇ ਤੇ ਅਸੀਂ ਵੀ ਕੌਮ ਦੀ ਸੇਵਾ ਕਰ ਦਈਏ। ਆਓ ਇੱਥੇ ਹੀ ਮੈਂ ਦਾਸ ਖਿਮਾ ਦਾ ਜਾਚਕ ਹੈ। ਗੱਜ ਵੱਜ ਕੇ ਫਤਿਹ ਬੁਲਾਓ, ਸ਼ਹੀਦ ਨੂੰ ਯਾਦ ਕਰਦੇ ਹੋਏ, ਸ਼ਹੀਦਾਂ ਨੂੰ ਯਾਦ ਕਰਦੇ ਹੋਏ ਗੱਜ ਵੱਜ ਕੇ ਸਾਡੀ ਫਤਿਹ ਹੋਣੀ ਚਾਹੀਦੀ ਹੈ। ਫਤਿਹ ਚੜ੍ਹਦੀ ਕਲਾ ਦਾ ਸਬੂਤ ਹੈ। ਇੱਕ ਖੰਡਾ ਖੋਇਆ ਕੋਈ ਨਹੀਂ, ਹਜ਼ਾਰਾਂ ਖੰਡੇ ਉਹਦੇ ਮਗਰ ਤਿਆਰ ਨੇ। ਇਹੀ ਸੀ ਨਾ ਉਹਦੇ ਵੀਡੀਓ ਦਾ ਅਖੀਰਲਾ ਮੈਸੇਜ, ਮੈਂ ਗਿਆ, ਮੇਰੇ ਵਰਗੇ ਬਹੁਤੇ ਆਏ, ਬਹੁਤੇ ਗਏ, ਕੌਮ ਦਾ ਸੰਘਰਸ਼ ਜਾਰੀ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।